ਦੋਸਤੋ, i twenty ਦੇ ਵਿੱਚ ਮਸਲੇ ਕਿਹੜੇ ਹੈਗੇ ਆ ਤੇ ਵਾਸ਼ਲਾਂ ਡਬਲ ਕਿਵੇਂ ਨਿਕਲਦੀਆਂ ਤੇ ਫਿਰ ਵੀ ਗੱਡੀ ਦੇ ਵਿੱਚ ਇੰਜੈਕਟਰ ਵਾਲੀ ਵਾਸ਼ਲਾਂ ਲੀਕ ਕਿਵੇਂ ਕਰ ਗਈਆਂ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਗੱਡੀ ਦੇ ਵਿੱਚ ਕੁਝ ਅਜਿਹੇ ਮਸਲੇ ਨੇ ਜਿਹੜੇ ਨਹੀਂ ਠੀਕ ਹੋਏ ਤੇ ਠੀਕ ਕਰ ਰਹੇ ਆ, ਤੇ ਠੀਕ ਕਿਵੇਂ ਹੁੰਦੇ ਆ, ਪਾਣੀ ਦੋਸਤ ਨਹੀਂ ਮਾਰਨਾ ਚਾਹੁੰਦੇ, ਕਿਉਂ ਨਹੀਂ ਮਾਰਨਾ ਚਾਹੁੰਦੇ, ਇਸ ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਹੋ। Preet Motors Moga.
ਆਹ ਜੀ ਰਬੜ ਰਿੰਗ ਹੈ, ਇੱਥੋਂ ਦੀ ਇੰਜੈਕਟਰਾਂ ਵਿੱਚ ਦੀ ਪਾਣੀ ਜਾਂਦਾ ਹੈ। ਮੈਂ ਦਿਖਾਉਣਾ ਪੁੱਤਰ ਪਾਓ ਇੱਕ ਮਿੰਟ। ਆਹ ਰਬੜ ਰਿੰਗ ਇਹਦਾ ਖੋਲਿਆ, ਇਹਦਾ ਹੈ ਹੀ ਨਹੀਂ। ਜੇ ਮੈਂ ਇੱਥੇ ਐਂ ਡਾਇਰੈਕਟ ਪਾਣੀ ਮਾਰਦਾ ਹਾਂ ਤੇ ਇਹਦੇ ਵਿੱਚ ਇੰਜੈਕਟਰ ਦੇ ਪਾਣੀ ਚਲਾ ਗਿਆ ਤੇ ਸ਼ਾਰਟ ਹੋ ਜੂ। ਆਹ ਵਾਲਾ ਰਬੜ ਰਿੰਗ ਹੈ ਜਿਹੜਾ ਇਹ ਤੇਲ। ਅੱਜ ਦੀ ਵੀਡੀਓ ਅਵੇਅਰਨੈਸ ਵਾਸਤੇ ਹੈ। ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ ਪ੍ਰੀਤ ਬਾਈ ਮੋਗੇ ਤੋਂ। ਪਹਿਲਾਂ ਤਾਂ ਹੈਪੀ ਨਿਊ ਇਅਰ, ਨਵੇਂ ਸਾਲ ਦੀਆਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ। ਜਿਵੇਂ ਕਿ ਦੋ ਹਜ਼ਾਰ ਚੌਵੀ ਬਹੁਤ ਵਧੀਆ, ਖੁਸ਼ੀਆਂ, ਕੁਛ ਗਮੀਆਂ, ਕੁਛ ਖੱਟੇ ਤੇ ਕੁਛ ਮਿੱਠੇ, ਕੁਛ ਗਰਮੀ ਤੇ ਸਰਦੀ, ਇਹੋ ਜਿਹਾ ਬੀਤਿਆ। ਅਕਾਲ ਪੁਰਖ ਦੀ ਰਹਿਮਤ ਕਰਕੇ ਇਹ ਪੱਚੀ ਵੀ ਸਾਡੇ ਨਾਲ ਇਦੋਂ ਵਧੀਆ ਬੀਤੇ। ਸੋ ਆਪਣੇ ਕੋਲੇ i twenty ਵੀਰ ਜੀ ਉਹਨੇ ਲੈ ਕੇ ਆਏ ਆ। ਮੈਂ ਇੱਕ ਗੱਲ ਸਮਝਾ ਦੇਵਾਂ, ਕੋਈ ਵੀ ਆਡੀਅੰਸ ਸਾਡੇ ਕੋਲੇ ਆਉਂਦੀ ਹੈ, ਸਾਡੀ ਰਿਸਪੌਂਸਿਬਿਲਟੀ ਬਹੁਤ ਵੱਧ ਜਾਂਦੀ ਹੈ। ਜਦੋਂ ਅਸੀਂ ਕੋਈ ਕੰਮ ਕਰਨਾ ਚਾਹੁੰਦੇ ਆ, ਜਦੋਂ ਕਸਟਮਰ ਸਾਨੂੰ ਕੋਈ ਚਾਬੀ ਫੜਾਉਂਦਾ, ਅਸੀਂ ਪ੍ਰੋਪਰ ਡਾਇਗਨੋਸ ਕਰਦੇ ਹਾਂ। ਸਮਾਂ ਲੱਗਦਾ ਹੈ, ਪਰ ਆਮ ਵੀਡੀਓ ਦੇਖਣ ਵਾਲਾ ਵਿਅਕਤੀ ਇਸ ਗੱਲ ਨੂੰ ਨਹੀਂ ਸੋਚਦਾ। ਫੋਨ ਲਾ ਕੇ ਹੀ ਪੁੱਛੂਗਾ, ਹਾਂਜੀ ਕਿੰਨੇ ਪੈਸੇ ਬਾਈ ਜੀ, ਕੀ ਕਰੋਗੇ ਜੀ? ਭਾਈ ਜਿੰਨਾ ਚਿਰ ਗੱਡੀ ਨਹੀਂ ਆਉਂਦੀ ਕੁਛ ਨਹੀਂ ਦੱਸ ਸਕਦੇ। ਹੁਣ ਜੋ ਇਸ ਗੱਡੀ ਦੇ ਨਾਲ ਹੋਇਆ ਤੇ ਜੇ ਮੈਂ ਕੁਛ ਕਰੂੰਗਾ ਜਾਂ ਮੈਂ ਵੀਰ ਉਹਨਾਂ ਨੂੰ ਨਹੀਂ ਸਮਝਾਉਂਗਾ ਤੇ ਮੈਂ ਬਹੁਤ ਵੱਡਾ ਗੁਨਾਹਗਾਰ ਰਹੂੰਗਾ, ਕਿਉਂਕਿ ਸਮਾਜ ਸਾਡਾ ਇਹੀ ਹੋ ਗਿਆ ਨਾ। ਅਸੀਂ ਪੰਜਾਬੀ ਹਾਂ, ਅਸੀਂ ਕੁਛ ਹੋਰ ਨਹੀਂ। ਲੋਕ ਕਹਿੰਦੇ ਗੱਲਾਂ ਦਾ ਕੜਾਹ, ਵੀਰੋ ਜਿਹਨੇ ਕੜਾਹ ਖਾਣਾ ਹੈ ਕਾਜੂ ਬਦਾਮਾਂ ਵਾਲਾ ਵੀ ਖਵਾ ਦਾਂਗੇ, ਪਰ ਪਿਆਰ ਦੇ ਵਿੱਚ ਗੱਲਾਂ ਸਮਝਾਉਣੇ ਆ ਸਮਾਜ ਨੂੰ, ਨਾਲ ਦੀ ਨਾਲ ਕੰਮ ਦੇ ਨਾਲ ਕੁਛ ਨਾ ਕੁਛ ਸੇਧ ਦਿੰਦੇ। ਆਜੋ, ਆਪਣੇ ਕੋਲੇ ਆਈ ਹੈ ਜੀ i twenty. Camera capture ਕਰੋ ਬੇਟਾ, ਲਾਈਟ ਨੇੜੇ ਲਿਆ ਕੇ। ਮੈਂ ਆਉਂਦੇ ਨੇ ਬੋਨਟ ਜਦੋਂ ਚੱਕਿਆ, ਮੁੰਡਿਆਂ ਨੇ ਵੇਖਿਆ ਇਹ ਪਾਈਪ ਤੋਂ ਤੇਲ ਸਿੰਮਿਆ ਹੋਇਆ ਹੈ, ਸਮਥਿੰਗ ਰੋਂਗ, ਕੁਛ ਹੈ ਗੜਬੜ। ਇੱਥੇ ਤਾਂ ਚਲੋ ਹਵਾ ਮਾਰਤੀ, ਇੱਥੇ ਵੀ ਗੜਬੜ ਹੈ। ਜੋ ਇੰਜਣ ਦੀ ਹਾਲਤ ਹੈ ਕਿਤੇ ਬਾਈਆਂ ਨੇ ਧਵਾਈ ਹੋਈ ਨਹੀਂ, ਕਿਉਂਕਿ ਪ੍ਰੀਤ ਬਾਈ ਕੋਲੇ ਆਏ ਹੋਏ ਆ। ਜੇ ਪ੍ਰੀਤ ਬਾਈ ਕੋਲੇ ਆਏ ਹੋਏ ਆ ਤੇ ਪ੍ਰੀਤ ਬਾਈ ਨੇ ਤਾਂ ਸੁਭਾਅ ਯਾਰ ਵੀ ਮੈਂ ਤਾਂ ਉਹ ਠੂਹੇ ਨੂੰ ਪਾਣੀ ਦੇ ਵਿੱਚੋਂ ਕੱਢ ਕੇ ਕਹਿੰਦਾ ਸੁੱਕੇ ਚੱਲ, ਤੇ ਫਿਰ ਡੰਗ ਮਾਰਦਾ। ਇਹੋ ਜਿਹਾ ਹੀ ਕੁਝ ਸਾਡੇ ਨਾਲ ਹੁੰਦਾ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ ਕੀ ਸ਼ੁਭ ਨਾਮ ਆਪਣਾ? ਆਜੋ ਵੀਰ ਜੀ।
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ।
ਰੇਸ਼ਮ ਸਿੰਘ ਜੀ, ਪਹਿਲਾਂ ਤਾਂ ਨਵੇਂ ਸਾਲ ਦੀਆਂ ਤੁਹਾਨੂੰ ਬਹੁਤ ਵਧਾਈਆਂ।
ਤੁਹਾਨੂੰ ਵੀ ਬਹੁਤ ਬਹੁਤ ਵਧਾਈ।
ਤੁਹਾਡੀਆਂ ਸਮੱਸਿਆ ਦੱਸੋ ਕੀ ਹੈ? ਮੈਂ ਤਾਂ ਤੁਹਾਨੂੰ ਕਿਹਾ ਸੀ ਵੀਰ ਜੀ ਉੱਥੇ ਹੀ ਕਰਾ ਲਓ,
ਉੱਥੇ ਸਰ ਬਸ ਕਿਸੇ ਤੇ ਵਿਸ਼ਵਾਸ ਨਹੀਂ ਬਣਿਆ। ਇੱਦਾਂ ਹੀ ਪਹਿਲਾਂ ਇੱਥੋਂ ਕੰਮ ਕਰਵਾ ਕੇ ਇਹਨਾਂ ਸਰ ਦੋ ਨੰਬਰ ਇੰਜੈਕਟਰ ਚੋਂ ਹੀ ਇਦਾਂ ਭਾਫ ਕੱਢਦੀ ਨੇ, ਤੇਲ ਕੱਢ।
ਪਹਿਲਾਂ ਵੀ ਕੰਮ ਕਰਾ ਕੇ ਲੈ ਕੇ ਗਏ ਹੋ, ਉਹ ਵੀ ਆਪਾਂ ਲੋਕਾਂ ਨੂੰ ਸਮਝਾਵਾਂਗੇ। ਪਰ ਤੁਸੀਂ ਬੋਨਟ ਇਹਦਾ ਟਾਪਾ ਚੱਕ ਕੇ ਕਿਤੇ ਇੰਜਣ ਧੋਇਆ?
ਨਹੀਂ ਧਵਾਏ।
ਹੁਣ ਜੇ ਮੈਂ ਬਰੀਕੀ 'ਚ ਜਾਊਂਗਾ, ਮੈਂ ਗੱਲ ਸਮਝਾਊਂਗਾ ਨਹੀਂ, ਹਰ ਵੀਡੀਓ 'ਚ ਮੈਂ ਸਮਝਾ ਰਿਹਾ ਹੁੰਦਾ, ਜੇ ਮੈਂ ਗੱਲ ਸਮਝਾਊਂਗਾ ਨਹੀਂ ਪਰ ਮੈਂ ਇਹਦਾ ਕੰਮ ਕਰ ਦੂੰਗਾ, ਅਗਲਾ ਪਤਾ ਕੀ ਕਹਿੰਦਾ, ਬਈ ਚਲਦੀ ਲੈ ਕੇ ਆਇਆ ਸੀ ਖਰਾਬ ਕਰਤੀ, ਤੂੰ ਕਿੱਧਰਲਾ ਮਿਸਤਰੀ ਸਿਆਣਾ, ਇਹ ਵੀ ਵਰਲਡ ਨਾ।
ਹਾਂਜੀ। ਹੁਣ Engine ਧਵਾਉਣ ਵੇਲੇ ਵੀ ਇਹ ਬੰਦੇ ਨੇ ਡਾਊਟ ਪਾਤਾ ਸੀਗਾ, ਇੱਕ ਵਾਰ ਅੰਦਰ ਬੱਤੀ ਜਗੀ, ਕਹਿੰਦੇ ਵੀ ਇੰਜਨ ਤੇ ਪਾਣੀ ਨਾ ਮਰਵਾਇਓ ਐ।
ਹੂੰ
ਚਲੋ ਚਾਹੇ ਸਹੀ ਸੀ ਜਾਂ ਨਹੀਂ ਉਹ ਕਹਿ ਨਹੀਂ ਸਕਦੇ, ਪਰ ਅਸੀਂ ਫਿਰ ਉਹ ਪਾਣੀ ਮਰਵਾਉਣਾ ਛੱਡ।
ਹੂੰ ਰਬੜਾਂ ਖਰਾਬ ਹੁੰਦੀਆਂ ਜਾਂ ਤੇਲ ਨਾਲ ਰਬੜਾਂ ਖਰਾਬ ਹੋ ਗਈਆਂ।
ਠੀਕ ਹੈ ਜੀ।
ਪਹਿਲਾਂ ਤਾਂ ਗੱਡੀ ਸਟਾਰਟ ਕਰੋ ਬੇਟਾ,
ਵਿੱਚ ਹੀ ਆ ਜਾ।
ਆਡੀਅੰਸ ਕੁਛ ਦੱਸ ਦਈਏ। ਤੁਸੀਂ ਜਦੋਂ ਸਵੇਰੇ ਆਏ ਹੋ ਚੱਲ ਕੇ ਘਰੋਂ, ਧੁੰਦ ਦੇ ਵਿੱਚ ਕੁਝ ਸੋਚ ਕੇ ਆਏ ਹੋ ਨਾ,
ਹਾਂਜੀ। ਹਾਂਜੀ।
ਆ ਦੇਖੋ ਤੁਸੀਂ ਇੱਕ ਕਹਿੰਦੇ ਹੋ ਇਹ ਦੋਵਾਂ ਚੋਂ ਆ ਰਿਹਾ, ਇੱਕ ਦੋ ਨੰਬਰ ਚੋਂ ਜ਼ਿਆਦੇ ਹੈ, ਚਾਰ ਸੌਰੀ ਤਿੰਨ ਨੰਬਰ ਚ ਜ਼ਿਆਦੇ ਹੈ, ਚਾਰ ਨੰਬਰ ਚ ਘੱਟ ਆ।
ਠੀਕ ਆ। ਠੀਕ ਆ।
ਹੁਣ ਇਹਦੇ ਨਾਲ ਪਾਵਰ ਵੀ ਘਟਣੀ ਹੈ, ਤੁਹਾਨੂੰ ਪਾਵਰ ਫੇਰ ਵੀ ਘੱਟ ਨਹੀਂ ਲੱਗਦੀ। ਰੋਂਗ ਹੈ ਕਿ ਰਾਈਟ?
ਰਾਈਟ।
ਬੇਟਾ ਗੱਡੀ ਬੰਦ ਕਰ ਦੇ ਗੋਰੇ।
ਥੋੜਾ ਇਦਾਂ ਹੋਣ ਤੋਂ ਬਾਅਦ ਫਿਰ ਅਸੀਂ ਵੀ ਕੋਸ਼ਿਸ਼ ਨਹੀਂ ਕਰੀ ਵੀ ਇਹਨੂੰ ਐ ਭਜਾ ਕੇ ਜਾਂ ਪਿਕਅਪ ਲੈ ਕੇ ਵੇਖੀਏ ਵੀ ਕਈ ਵਾਰੀ ਕੋਈ ਨੁਕਸਾਨ ਹੋ ਸਕਦਾ।
ਦੇਖੋ ਜੇ ਤਾਂ ਕੱਲੀ ਫੁਚਕ ਫੁਚਕ ਦੀ ਆਵਾਜ਼ ਹਟਾਉਣੀ ਹੈ ਤਾਂ ਇਹਦੀ ਕੱਲੀ ਇੱਕ ਦੀ ਵਾਸ਼ਲ ਖੋਲ ਕੇ ਪਾ ਦਾਂਗੇ।
ਹਾਂਜੀ। ਠੀਕ ਆ ਜੀ।
ਜੇ ਤੁਸੀਂ ਕਹਿੰਦੇ ਆ ਵੀ ਇਹਦਾ ਨਾਲ ਤੇਲ ਵੀ ਹਟੇ, ਤਾਂ ਜਿਹੜਾ ਪ੍ਰੈਸ਼ਰ ਹੈ, ਪ੍ਰੈਸ਼ਰ ਨੇ ਇਹਦੀ ਜਿਹੜੀ ਰਬੜ ਰਿੰਗ ਵਾਲੀ ਸੀਲ ਹੈ ਉਹ ਪੱਟਤਾ, ਪਾੜਤੀ, ਉੱਥੋਂ ਆ ਰਿਹਾ ਤੇਲ।
ਹਾਂਜੀ। ਹਾਂਜੀ। ਸਹੀ ਹੈ ਜੀ, ਉਹ ਪ੍ਰੈਸ਼ਰ ਲੀਕ ਹੋਈ ਜਾਂਦਾ ਹੁਣ। ਠੀਕ ਹੈ ਜੀ।
ਸਾਨੂੰ ਲੋਕ ਕੰਮ ਹੀ ਕਰਨ ਨਹੀਂ ਦਿੰਦੇ।
ਹੂੰ।
ਇਹ ਤਾਂ ਗੁਰੂ ਮਹਾਰਾਜ ਦੀ ਕਿਰਪਾ ਸੀ, ਉਸ ਕਿਰਪਾ ਦੇ ਸਦਕਾ ਕਰ ਰਹੇ।
ਹਾਂਜੀ।
ਬੇਟਾ ਇਹਦਾ ਇੱਕ ਇੱਕ ਗ੍ਰਿਪ ਲਾ ਕੇ ਦਿਖਾਈ ਮੈਨੂੰ। ਆਜੋ ਭਾਊ ਜੀ, ਆਹ ਜੀ ਰਬੜ ਰਿੰਗ ਹੈ, ਇੱਥੋਂ ਦੀ ਇੰਜੈਕਟਰਾਂ ਵਿੱਚ ਦੀ ਪਾਣੀ ਜਾਂਦਾ ਹੈ। ਮੈਂ ਦਿਖਾਉਣਾ ਪੁੱਤਰ ਭਾਊ ਇੱਕ ਮਿੰਟ। ਆਹ ਰਬੜ ਰਿੰਗ ਇਹਦਾ ਖੋਲਿਆ, ਇਹਦਾ ਹੈ ਹੀ ਨਹੀਂ। ਜੇ ਮੈਂ ਤੇ ਐਂ ਡਾਇਰੈਕਟ ਪਾਣੀ ਮਾਰਦਾ ਹਾਂ ਤੇ ਇਹਦੇ ਵਿੱਚ ਇੰਜੈਕਟਰ ਦੇ ਪਾਣੀ ਚਲਾ ਗਿਆ ਤੇ ਸ਼ਾਰਟ ਹੋ ਜੂ। ਆਹ ਵਾਲਾ ਰਬੜ ਰਿੰਗ ਹੈ ਜਿਹੜਾ, ਇਹ ਤੇਲ ਦੇ ਨਾਲ ਹੀ ਫੁੱਲ ਚੁੱਕਾ ਹੈ। ਠੀਕ ਹੈ ਜੀ। ਹੁਣ ਚਾਰ ਨੰਬਰ ਦੇ ਵਿੱਚ ਰਬੜ ਰਿੰਗ ਹੈ ਹੀ ਨਹੀਂ। ਹਲੋ ਜੀ, ਆਹ ਜਗ੍ਹਾ ਜਿਹੜੀਆਂ ਦੋ ਥਿੰਬਲਾਂ ਦਿਖ ਰਹੀਆਂ ਤੁਹਾਨੂੰ, ਇੱਥੋਂ ਦੀ ਪਾਣੀ ਗਿਆ ਤੇ ਇੰਜੈਕਟਰ ਸ਼ਾਰਟ ਹੋ ਜਾਣੇ ਆ। ਜਿੰਨਾ ਚਿਰ ਵੀਰੇ ਅਸੀਂ ਹੱਥ ਨਹੀਂ ਲਾਵਾਂਗੇ,
ਹਾਂਜੀ।
ਓਨਾ ਚਿਰ ਅਸੀਂ ਕੰਮ ਨਹੀਂ ਕਰ ਪਾਵਾਂਗੇ। ਕੰਮ ਕਰਦੇ ਆ, ਆ ਉਂਗਲਾਂ ਦੀ ਹਾਲਤ ਵੇਖੋ ਕੀ ਹੈ, ਤੇਜ਼ਾਬ ਨਾਲ, ਕੈਮੀਕਲਾਂ ਨਾਲ। ਕੌਣ ਨਹੀਂ ਚਾਹੁੰਦਾ ਮੈਂ ਤਰੱਕੀ ਨਾ ਕਰਾਂ?
ਹਰੇਕ ਬੰਦਾ ਚਾਹੁੰਦਾ ਜੀ, ਸਹੀ ਆ।
ਤੇ ਫਿਰ ਤਰੱਕੀ ਵਾਲੇ ਪਾਸੇ ਨੂੰ ਤੁਰਦਾ ਵੀ ਕਿਹੜਾ? ਮੇਰੇ ਵਾਂਗੂ ਗੱਲਾਂ ਦਾ ਕੜਾਹ ਬਣਾਉਂਦਾ ਵੀ ਕਿਹੜਾ ਵੀਰੇ?
ਹਾਂ, ਇੰਨਾ ਸਮਝ ਆਉਂਦਾ ਨਹੀਂ, ਤਾਂ ਹੀ ਤਾਂ ਅਸੀਂ ਉੱਥੇ ਨਹੀਂ ਖਲਵਾਉਣੀ ਚਾਹੀਦੀ।
ਜੈਲਸੀ ਕਰਨ ਵਾਲੇ ਬਹੁਤ ਹੈ।
ਹਾਂਜੀ।
ਸਹੀ ਗੱਲ।
ਕਮੈਂਟ ਪੁੱਠਾ ਸਿੱਧਾ ਪਾਉਣ ਵਾਲੇ ਬਹੁਤ ਆ, ਪਾ ਲੈਣ।
ਹਾਂਜੀ।
ਮੈਂ ਤਾਂ ਇਹ ਪੱਟ ਤੇ ਥਾਪੀ ਮਾਰੂੰਗਾ, ਜਿਹੜਾ ਮਰਜ਼ੀ ਕਰ ਲੈ ਜਿਹੜਾ ਕਰਦਾ। ਹੁਣ ਮੈਂ ਇਹ ਤੇ ਪਾਣੀ ਮਾਰੂੰਗਾ, ਤੁਹਾਨੂੰ ਸਮਝਾਏ ਬਿਨਾਂ ਪਾਣੀ ਮਾਰ ਦਿੰਦਾ ਤਾਂ ਉਹੀ ਗੱਲ ਹੋ ਜਾਂਦੀ ਸੀ ਵੀ ਬਜ਼ੁਰਗ ਨੂੰ ਗੁਆਂਢੀਆਂ ਕੋਲੋਂ ਲਿਆ ਕੇ ਗੋਲੀ ਕੈਮਿਸਟ ਵਾਲੇ ਕੋਲੋਂ ਦੇਈ ਜਾਂਦੇ ਆ। ਜਦੋਂ ਡਾਕਟਰ ਕੋਲੇ ਗਏ, ਉਹਨੇ ਸਹੀ ਟ੍ਰੀਟਮੈਂਟ ਕਰਨ ਵਾਸਤੇ ਉਹਦਾ ਬਲੱਡ ਲਿਆ, ਉਹਨੂੰ ਹੋਰ ਕੋਈ ਦਿੱਤਾ। ਉਹ ਰੱਬ ਖੁਦਾ ਨਾ ਖਾਸਤਾ ਲਿਜਾਣ ਵਾਲਾ ਕੌਣ ਹੈ?
ਮਾਲਕ ਆ ਜੀ।
ਰੱਬ।
ਹਾਂਜੀ।
ਤੇ ਰੋੜਾ ਮਾਰਨ ਵਾਲਾ ਕੌਣ ਹੈ? ਅਸੀਂ, ਤੁਸੀਂ।
ਠੀਕ ਹੈ ਜੀ।
ਸ਼ੀਸ਼ਾ ਭੰਨਣ ਲੱਗੇ ਮਿੰਟ ਲਾਉਣੇ ਆ। ਉਹ ਸਾਡਾ ਬਾਪੂ ਤਾਂ ਚੰਗਾ ਭਲਾ ਆਇਆ ਸੀ।
ਹੂੰ, ਸਹੀ।
ਇਹ ਤਾਂ ਤੁਹਾਡੇ ਬਾਪੂ ਵਾਲੀ ਗੱਲ ਹੀ ਹੋਈ ਪਈ ਹੈ ਵੀਰੇ, ਉਹ ਉਹਦੇ ਬਾਪੂ ਵਰਗੀ ਗੱਲ ਹੋਈ ਪਈ ਹੈ। ਮੈਂ ਸ਼ਬਦ ਬਦਲਾਂ, ਮੁੜ ਕੇ ਅਗਲੇ ਨੇ ਕਹਿਣਾ ਬਾਈ ਤੁਹਾਨੂੰ ਸਮਝਾਉਣ ਪਿੱਛੇ ਹੈ।
ਨਹੀਂ, ਕੋਈ ਨਹੀਂ। ਹਾਂਜੀ।
ਇਹਦੇ ਕਿਸੇ ਨੇ ਵੇਖਿਆ ਵੀ ਰਬੜ ਰਿੰਗ ਹੈਗੇ ਆ? ਅੱਛਾ, ਮੈਂ ਇਹਦੇ ਰਬੜ ਰਿੰਗ ਪਾਉਂਗਾ ਚਾਹੂੰਗਾ, ਆ ਗ੍ਰਿਪ ਇੱਕ ਚਾਰ ਚਾਰ ਸੌ ਰੁਪਈਏ ਦਾ। ਪਤਾ ਅਗਲਾ ਕੀ ਕਹਿੰਦਾ? ਉਹ ਬਾਈ ਯਾਰ ਤੇਰਾ ਦਿਮਾਗ ਖਰਾਬ ਹੋਇਆ, ਚੱਲੀ ਤਾਂ ਜਾਂਦੀ ਹੈ।
ਹੂੰ, ਹਾਂ, ਜ਼ਿਆਦਾ ਐਂ ਹੁੰਦਾ ਜੀ।
ਠੀਕ ਹੈ, ਅੱਜ ਪਨੀਰ ਘਰ ਦਾ ਬਣਾ ਕੇ ਖਾਓ, ਉਹ ਅੰਦਰ ਜਾਂਦਾ, ਤੇ ਬਾਜ਼ਾਰ ਵਾਲਾ ਜਿਹੜਾ ਖਾਓਗੇ ਉਹ ਅੰਦਰਲੇ ਸਮਾਨ ਨੂੰ ਬਾਹਰ ਲੈ ਕੇ ਆਉਂਦਾ।
ਹੂੰ।
ਫਰਕ ਕੀ ਹੈ?
ਬਹੁਤ ਫਰਕ ਆ ਜੀ।
ਹੁਣ ਦੇਖੋ ਤੁਸੀਂ ਕੰਮ ਕਿੱਦਾਂ ਦਾ ਕਰਾਉਣਾ ਚਾਹੁੰਦੇ ਹੋ, ਅਸੀਂ ਦੇਵਾਂਗੇ ਐਸਟੀਮੇਟ।
ਠੀਕ ਹੈ ਜੀ।
ਠੀਕ ਹੈ, ਹੁਣ ਇਹਨੂੰ ਸਹੀ ਤਾਂ ਇਹ ਹੈ ਵੀ ਇਹਦੇ ਇੰਜੈਕਟਰਾਂ ਤੇ ਉੱਪਰ ਪਾਣੀ ਕੈਮੀਕਲ ਖੂਬ ਸਾਰਾ ਵੱਜੇ, ਉਦੋਂ ਬਾਅਦ ਇਹਨੇ ਪ੍ਰੋਪਰ ਕਲੀਨ ਹੋਣਾ।
ਠੀਕ ਹੈ ਜੀ।
ਅਦਰਵਾਈਜ਼ ਤੇ ਜੋ ਜਾਂ ਤੁਸੀਂ ਉੱਥੋਂ ਕਰਾਉਣ ਵਾਸਤੇ ਆਏ ਹੋ ਜਾਂ ਤੁੱਥ ਮੁੱਥ ਕਰਾ ਕੇ ਲੈ ਗਏ, ਉਹਦਾ ਕੋਈ ਬੈਨੀਫਿਟ ਨਹੀਂ ਆਏਗਾ। ਇਹਦੇ ਜਦੋਂ ਇੰਜੈਕਟਰ ਕੱਢੂੰਗਾ ਮੈਂ, ਇਹ ਬਲੌਕ ਵੀ ਮਾਰਨਗੇ।
ਹਾਂਜੀ।
ਡੈਲਫੀਆ ਦਾ ਸੁਭਾਅ ਹੈ।
ਹਾਂਜੀ, ਸਹੀ ਹੈ।
ਹੁਣ ਤੁਹਾਡੀ ਕੰਸੈਂਟ ਕੀ ਹੈ? ਇਹਨੂੰ ਪ੍ਰੋਪਰ ਚੱਲਣਾ ਹੈ ਜਾਂ ਜਿੰਨਾ ਕੁ ਸਾਰਨਾ ਹੈ? ਹਰ ਇੱਕ ਤਰ੍ਹਾਂ ਦਾ ਗਾਹਕ ਆਉਂਦਾ ਮੇਰੇ ਕੋਲੇ।
ਸਹੀ ਹੈ।
ਜੇ ਲੋਕਾਂ ਵਾਂਗੂ ਹੀ ਕੰਮ ਕਰਨਾ ਹੋਵੇ ਤੇ ਫਿਰ ਤੁੱਥ ਮੁੱਥ ਕੀਤਾ ਜਾ ਸਕਦਾ, ਪਰ ਤੁੱਥ ਮੁੱਥ ਕਰਨ ਦੇ ਰਿਜ਼ਲਟ ਨਹੀਂ ਮਿਲਦੇ ਹੁੰਦੇ। ਅਸੀਂ ਚਾਹੁੰਦੇ ਹਾਂ ਰਿਜ਼ਲਟ ਮਿਲਣ। ਇੰਜਨ ਦੀ ਕੰਮ ਕਰਨਾ ਹੈ, ਇੰਜਨ ਦੇ ਉੱਪਰੋਂ ਡਸਟ ਹੈ ਜਿਹੜੀ ਉਹ ਚੰਗੀ ਤਰ੍ਹਾਂ ਰਿਮੂਵ ਹੋ ਜਾਵੇ। ਪਰ ਕੰਮ ਕਰਨ ਤੋਂ ਬਾਅਦ ਇੰਜਨ ਨੂੰ ਕੀ ਇਫੈਕਟ ਪੈਂਦਾ ਹੈ, ਇਹ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਆਪਾਂ।
ਸੋ ਦੋਸਤੋ, ਜਿਹੜੀ ਮੇਨ ਚੀਜ਼ ਦੇਖਣ ਵਾਲੀ ਹੈ ਵੀ ਇੰਜੈਕਟਰਾਂ ਵਿੱਚ ਪਾਣੀ ਨਾ ਜਾਵੇ, ਕਿਉਂਕਿ ਇੰਜੈਕਟਰ ਖੋਲ੍ਹਣੇ ਜ਼ਰੂਰ ਹੈਗੇ ਆਪਾਂ। ਜੇ ਖੋਲ੍ਹ ਲਏ ਤੇ ਇਹਨਾਂ ਵਿੱਚ ਜੇ ਪਾਣੀ ਚਲੇ ਗਿਆ, ਸ਼ਾਰਟ ਹੋ ਗਿਆ, ਫਿਰ ਸਮੱਸਿਆ ਵੱਧ ਜਾਏਗੀ। ਆਪਾਂ ਇਹਨਾਂ ਨੂੰ ਸਾਰਿਆਂ ਨੂੰ ਪੋਲੀਥੀਨ ਦੇ ਲਿਫਾਫੇ ਨੂੰ ਇੱਕ ਟੇਪ ਬਣਾ ਕੇ ਚੰਗੀ ਤਰ੍ਹਾਂ ਜਿਹੜੇ ਗ੍ਰਿਪ ਹੈ ਉਹ ਸੀਲ ਕਰ ਦੇਵਾਂਗੇ। ਇਸ ਤੋਂ ਬਾਅਦ ਆਪਾਂ ਇਹ ਵੀ ਜ਼ਰੂਰ ਚੈੱਕ ਕਰਾਂਗੇ ਕਿਸੇ ਇੰਜੈਕਟਰ ਦੀ ਰਿਟਰਨ ਜ਼ਿਆਦਾ ਤਾਂ ਨਹੀਂ ਹੈਗੀ। ਇੰਜਨ ਨੂੰ ਪ੍ਰੋਪਰ ਕਲੀਨ ਕਰਾਂਗੇ। ਵੀਡੀਓ ਵੇਖ ਕੇ ਆਪਣੀ ਰਾਏ ਜ਼ਰੂਰ ਦੱਸਿਓ ਕੰਮ ਦੀ ਕੁਆਲਿਟੀ ਕਿੱਦਾਂ ਲੱਗੀ। ਜ਼ਰੂਰੀ ਨਹੀਂ ਵੀ ਸਾਰੀਆਂ ਗੱਡੀਆਂ ਨੂੰ ਅਸੀਂ ਹੰਡਰਡ ਪਰਸੈਂਟ ਠੀਕ ਕਰ ਪਾਈਏ, ਕਈ ਵਾਰੀ ਸਮੱਸਿਆ ਕਾਫੀ ਹੁੰਦੀਆਂ, ਉਹ ਕਸਟਮਰ ਦੇ ਧਿਆਨ ਦੇ ਵਿੱਚ ਨਹੀਂ ਹੁੰਦੀਆਂ, ਸਾਡੇ ਧਿਆਨ 'ਚ ਹੁੰਦੀਆਂ, ਜਾਂ ਉਹ ਬਜਟ ਨਹੀਂ ਲਵਾਉਣਾ ਚਾਹੁੰਦੇ ਉਹ। ਇਸ ਕਰਕੇ ਆਪਾਂ ਹੁਣ ਪਹਿਲਾਂ ਤਾਂ ਇੰਜੈਕਟਰਾਂ ਦੀ ਵਾਪਸੀ ਚੈੱਕ ਕਰ ਰਹੇ ਹਾਂ। ਇਹਨੂੰ ਲਾਵਾਂਗੇ ਇੰਜੈ ਆਪਣੇ ਸਰਿੰਜਾਂ।
ਫਿਰ ਦੇਖਾਂਗੇ ਵਿੱਚ ਕਿੱਥੇ ਇਸ਼ੂ ਹੈਗਾ। ਇਹ ਹਰੇਕ ਚੀਜ਼ ਦਾ ਧਿਆਨ ਰੱਖਿਆ ਜਾਂਦਾ ਹੈ, ਐਵੇਂ ਨਜਾਇਜ਼ ਕਿਸੇ ਦੇ ਵੀ ਅਸੀਂ ਵੀ ਚਾਉਣੇ ਪੈਸੇ ਨਾਲ ਲੱਗਣ, ਗੱਡੀਆਂ ਪੁਰਾਣੀਆਂ ਹੁੰਦੀਆਂ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ।
ਕਿਉਂਕਿ ਲੋਕ ਪਸੰਦ ਨਹੀਂ ਕਰਦੇ। ਸੋ ਦੋਸਤੋ, ਗੱਡੀ ਸਟਾਰਟ ਕਰਕੇ ਦੇਖਾਂਗੇ ਇਹਦੇ ਇੰਜੈਕਟਰਾਂ ਦੀ ਪੋਜੀਸ਼ਨ ਹੈ ਕੀ ਹੈ, ਕਿਉਂਕਿ ਇੰਨੀ ਮਿਹਨਤ ਕਰਨੀ ਪੈਂਦੀ ਹੈ। ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਵੀਡੀਓ ਵਾਇਰਲ ਕਿਉਂ ਨਹੀਂ ਹੁੰਦੀ? ਕਿਉਂਕਿ ਅਸੀਂ ਸੱਚਾਈ ਬੋਲ ਪੈਂਦੇ ਆ, ਜਿਹੜੀ ਸੱਚਾਈ ਕੌੜੀ ਹੁੰਦੀ ਹੈ। ਹੁਣ ਸਟਾਰਟਿੰਗ ਪ੍ਰੋਬਲਮ ਹੈਗੀ ਹੈ ਇਹਦੀ, ਠੀਕ ਹੈ ਜੀ। ਇਹਨਾਂ ਦੇ ਵਿੱਚੋਂ ਕਿੰਨੇ ਇੰਜੈਕਟਰਾਂ ਦੀ ਜਿਹੜੀ ਰਿਟਰਨ ਹੈ ਜ਼ਿਆਦੇ ਹੈ, ਉਹ ਆਪਾਂ ਉਹ ਵੀ ਚੈੱਕ ਕਰਵਾਵਾਂਗੇ, ਤੁਹਾਡੇ ਸਾਹਮਣੇ ਆ ਜਾਊਗੀ।
ਅਗਰ ਇੰਜੈਕਟਰ ਠੀਕ ਨਿਕਲਦੇ ਆ ਤਾਂ ਫਿਰ ਆਪਾਂ ਇਹਦਾ ਟੈਂਪ ਕਵਰ ਪੱਟਾਂਗੇ। ਫਿਰ ਉਹ ਵੀਡੀਓ ਵਿੱਚ ਦੇਖਿਓ ਵੀ ਇਹ ਗੱਡੀ ਦਾ ਕੰਮ ਕਿਵੇਂ ਹੋਇਆ ਹੋਇਆ, ਪਹਿਲਾਂ ਆਪਾਂ ਕਿਵੇਂ ਕਰ ਰਹੇ ਹਾਂ।
ਬੇਟਾ ਮਾੜੀ ਰੇਸ ਦੇ ਦਿਓ, ਕਿਉਂਕਿ ਇੰਜੈਕਟਰ ਤਾਂ ਹੈ ਹੀ ਖਰਾਬ, ਗੱਡੀ ਵੀ ਖਰਾਬ ਹੈ, ਪਰ ਆਪਾਂ ਠੀਕ ਕਰਨੀ ਚਾਹੁੰਦੇ ਆ। ਆਹ ਦੇਖੋ ਹਾਲਤ, ਕਸਟਮਰ ਮੁਤਾਬਕ ਇੱਕੋ ਹੀ ਹੈ। ਬੰਦ ਕਰ ਦਿਓ ਵੀਰ ਜੀ, ਗੱਡੀ ਬੰਦ। ਸੋ ਦੋਸਤੋ, ਕਾਰਬਨ ਹੈ ਜਿਹੜੀ, ਆ ਦੇਖੋ ਤੁਸੀਂ, ਕਾਰਬਨ ਵਾਸ਼ਲਾਂ ਜਿਹੜੀਆਂ ਖਰਾਬ ਹੋਈਆਂ ਤਿੰਨ ਨੰਬਰ ਤੇ ਚਾਰ ਨੰਬਰ 'ਚ, ਸੀਲ ਵੀ ਪਾੜਤੀ। ਜਿਹੜੀ ਸੀਲ ਪਾੜੀ ਹੈ, ਇਹੀ ਤੇਲ ਬਾਹਰ ਭੜਕਾਉਂਦੀ ਸੀ। ਆਪਾਂ ਇਹਦੀਆਂ ਸਾਰੀਆਂ ਸੀਲਾਂ ਬਦਲਾਂਗੇ। ਇੰਜੈਕਟਰ ਆਪਾਂ ਕੱਢ ਚੁੱਕੇ ਆ। ਈਜੀਆਰ ਵਾਲ ਦੀ ਜੌਬ ਨੂੰ ਡਨ ਕਰਨਾ। ਆਹ ਦੇਖੋ ਸੀਲ ਦੀ ਕੀ ਹਾਲਤ ਹੋਈ ਹੈ, ਆਹ ਵੇਖੋ ਜੀ, ਆਹ ਦੇਖੋ, ਆਹ ਲਓ। ਜਿੰਨਾ ਚਿਰ ਆਪਾਂ ਪੂਰੀ ਗੱਡੀ ਖੋਲਦੇ ਨਹੀਂ, ਉਨਾ ਚਿਰ ਆਪਣੇ ਨੂੰ ਕੁਝ ਨਹੀਂ ਪਤਾ ਲੱਗਦਾ। ਆਹ ਲਓ। ਨਾ ਅੱਜ ਤੱਕ ਤੁਹਾਨੂੰ ਕਿਸੇ ਨੇ ਡੀਪ ਸਮਝਾਇਆ, ਨਾ ਕੋਈ ਸਮਝਾਊਗਾ, ਕਿਉਂਕਿ ਵੀਡੀਓ ਜ਼ਰੂਰ ਛੋਟੀ ਇੱਕ ਮਿੰਟ ਦੀ ਰੀਲ ਦੀ ਬਣੂਗੀ ਵੀ ਹਮਨੇ ਇਹ ਕਰ ਦਿਆ ਜੀ, ਉਹ ਹੋ ਗਿਆ ਜੀ, ਤੁਹਾਡਾ ਈਜੀਆਰ ਵਾਲ ਹੋਣਾ ਚਾਹੀਦਾ ਜੀ। ਜੇ ਦੂਰੋਂ ਲੋਕ ਚੱਲ ਕੇ ਆਉਂਦੇ ਆ ਤੇ ਰਿਜ਼ਲਟ ਦੇ ਕੇ ਤੋਰੀਦਾ।
ਆਹ ਦੋ ਵਾਲਾ ਨਾ ਪਈਆਂ ਮੇਰੇ ਕੋਲ।
ਇੱਕ, ਦੋ, ਤਿੰਨ, ਚਾਰ ਤੇ ਪੰਜ, ਪੰਜ, ਪੰਜ ਹੋਰ ਕਿੱਥੇ ਆ?
ਭਾਈ ਹੋ- ਹੋਰ ਹੋਣਗੇ ਆਸੇ ਪਾਸੇ। ਇੱਥੇ ਕੱਢ ਕੁੱਢ ਕੇ ਰੱਖੇ ਹੋਣੇ।
ਇੰਜੈਕਟਰ ਹੈਗੇ ਆ ਬੇਟਾ ਡਬਲ ਇਹਦੇ ਚ।
ਹੈਂ?
ਜਦੋਂ ਕਿਸੇ ਗੱਲ ਦੀ ਸਮਝ ਨਾ ਹੋਵੇ ਤੇ ਵਾਸ਼ਲਾਂ ਪੰਜ ਪੰਜ ਹੋਣ ਤੇ ਫਿਰ ਉਹ ਗੱਡੀ ਦਾ ਚੱਲਣਾ ਪੋਸੀਬਲ ਨਹੀਂ ਹੈ। ਵੀਰ ਹੋਣੇ ਕਹਿੰਦੇ ਅਸੀਂ ਪਵਾਈਆਂ ਨਹੀਂ ਤੇ ਇਹ ਫਿਰ ਨਿਕਲੀਆਂ ਕਿੱਥੋਂ? ਅਸੀਂ ਹੁਣ ਕੱਢੀਆਂ ਹੈਗੀਆਂ ਡਬਲ ਡਬਲ ਵਿੱਚੋਂ ਇੱਕ ਦਿਓ, ਤਾਂ ਮਸਲਾ ਹੱਲ ਕਿਵੇਂ ਹੱਲ ਕਰਾਂਗੇ ਆਪਾਂ ਵੇਖਦੇ ਹਾਂ। ਦੋਸਤੋ, ਇੱਕ ਚੀਜ਼ ਮੈਂ ਦੱਸਣੀ ਚਾਹਣਾ, ਆ ਹੁਣ ਬਿਲਕੁਲ ਗੇਜ ਆ ਜਿਹੜੀ, ਇਹ ਟੱਕਰ ਲੱਗਣ ਲੱਗ ਪਈ। ਟੱਕਰ ਲੱਗਣ ਦਾ ਮਤਲਬ ਵੀ ਹੈਡ ਦਾ ਫੇਸ ਲੱਥਾ ਹੈ ਤੇ ਕਿਸੇ ਵਿਅਕਤੀ ਨੂੰ ਇਹ ਨਹੀਂ ਪਤਾ ਵੀ ਬਾਈ ਅਸੀਂ ਫੇਸ ਕਿੰਨਾ ਉਤਾਰਿਆ ਹੈ, ਇਹਨੂੰ ਐਡਜਸਟ ਕਿਵੇਂ ਕਰਨਾ ਹੈ। ਜਦੋਂ ਇਹਦਾ ਕੰਮ ਕਰਨਾ ਸੀ, ਨਾਲ ਇਹ ਮੂਹਰਲੀਆਂ ਪਲੇਟਾਂ ਦਾ ਫੇਸ ਵੀ ਨਾਲ ਓਨਾ ਹੀ ਉਤਰਦਾ। ਤੁਸੀਂ ਕਹੋਗੇ ਐਵੇਂ ਕਿਵੇਂ ਉਤਰੂਗਾ ਜੀ? ਅਸੀਂ ਉਤਾਰੀਦਾ, ਠੀਕ ਹੈ ਜੀ। ਦੋਨੇ ਪਾਸੇ ਹੀ ਟੱਕ ਪਿਆ ਹੋਇਆ, ਦੇਖੋ ਖੜਕਾ ਵੀ ਕਰ ਰਹੀ ਹੈ, ਆਹ ਦੇਖੋ। ਸੋ ਵਾਸ਼ਲਾਂ ਡਬਲ ਨਿਕਲੀਆਂ, ਹੁਣ ਗੱਡੀ ਦਾ ਨੁਕਸ ਪ੍ਰੋਪਰ ਨਿਕਲੂਗਾ। ਮੈਨੂੰ ਇਸ ਗੱਲ ਦੀ ਪ੍ਰੋਪਰ ਕੋਈ ਸਮਝ ਨਹੀਂ ਆਈ ਵੀ ਵਿਅਕਤੀ ਕੰਮ ਸਿੱਖਣ ਲੱਗਾ ਜਦੋਂ, ਲੋਕ ਹੋ ਸਕਦਾ ਇਹਦੇ ਨਾਲ ਕਮੈਂਟ ਗਲਤ ਪਾਉਣ, ਜਦੋਂ ਕੰਮ ਸਿੱਖਣ ਲੱਗਦੇ ਆ ਉਦੋਂ ਕਿੱਥੇ ਜਾਂਦੇ ਨੇ, ਜਨਰਲ ਨੌਲੇਜ ਕੀ ਹੁੰਦੀ ਹੈ? ਇੱਕ ਮਿੰਟ ਦੀ ਵੀਡੀਓ ਆ ਜਿਹੜੀ, ਉਹ ਕੁਛ ਨਹੀਂ ਕੰਮ ਕਰਦੀ, ਕਿਉਂਕਿ ਹੁਣ ਆਪਾਂ ਲੀਕੇਜ ਹਟਾਉਣੀ ਹੈ ਤਾਂ ਇਹਨੂੰ ਐਨਾਬੋਲ ਨੂੰ ਚੰਗੀ ਤਰ੍ਹਾਂ ਭਰਨਾ ਪਊਗਾ ਇੱਥੇ। ਸੋ ਗੱਡੀ ਦੀ ਆਪਾਂ ਫਿਟਿੰਗ ਕਰਨ ਲੱਗੇ ਹੈਗੇ ਆ। ਸਾਡੀ ਕੋਸ਼ਿਸ਼ ਹੁੰਦੀ ਹੈ ਵੀਡੀਓ ਲੰਬੀ ਜ਼ਰੂਰ ਹੋ ਗਈ ਹੈ ਤੇ ਕਸਟਮਰ ਨੂੰ ਅਵੇਅਰ ਕੀਤਾ ਜਾਵੇ। ਭਾਈ ਸਾਹਿਬ, ਇਹਦਾ ਹੈੱਡ ਦਾ ਕੰਮ ਹੋਇਆ ਹੋਇਆ, ਤੁਹਾਡੇ ਸਾਹਮਣੇ ਪੰਜ ਵਾਸ਼ਲਾਂ ਨਿਕਲੀਆਂ ਕਿ ਨਹੀਂ ਨਿਕਲੀਆਂ? ਉੱਚੀ ਬੋਲ ਕੇ ਦੱਸੋ।
ਹਾਂਜੀ, ਨਿਕਲੀਆਂ।
ਨਿਕਲੀਆਂ ਨਾ? ਤੇ ਹੁਣ ਤੁਸੀਂ ਕਹਿੰਦੇ ਵੀ ਮੈਂ ਹੈੱਡ ਨਹੀਂ ਪਟਵਾਇਆ।
ਨਹੀਂ ਪਤਾ ਜੀ।
ਹੁਣ ਜਾਂ ਤਾਂ ਤੁਸੀਂ ਚਲਦੀ ਲਈ ਆ, ਉਦੋਂ ਪਹਿਲਾਂ ਪੱਟਿਆ ਹੋਇਆ।
ਹਾਂ, ਉਦੋਂ ਪਹਿਲਾਂ।
ਇਹਦੀਆਂ ਜਿਹੜੀਆਂ ਜਿਹੜੀਆਂ ਚੀਜ਼ਾਂ 'ਚ ਨੁਕਸ ਹੈ, ਆਪਾਂ ਰਬੜਾਂ ਨਵੀਆਂ ਪਾ ਲਈਆਂ, ਆਹ ਰਬੜਾਂ ਨਵੀਆਂ ਪਾ ਲਈਆਂ, ਟੈਪ ਕਵਰ ਦਾ ਜੈਨ ਨਵਾਂ ਪਾ ਲਿਆ, ਠੀਕ ਹੈ। ਤੇ ਵਾਸ਼ਲਾਂ ਆਪਾਂ ਇਹਨਾਂ ਚੋਂ ਡਬਲ ਡਬਲ ਕੱਢ ਚੁੱਕੇ ਹਾਂ। ਸੋ ਹੁਣ ਇਹਦੀ ਇੰਜੈਕਟਰਾਂ ਦੀ ਸਰਵਿਸ ਕਰਾਉਣੀ ਪੈਂਦੀ ਜਾਂ ਨਹੀਂ ਕਰਾਉਣੀ ਪੈਂਦੀ, ਇਸ ਕਰਕੇ ਵੀਡੀਓ 'ਚ ਕਹਿੰਦੇ ਹੁੰਦੇ ਵੀ ਭਰਾ ਜੀ ਕਿਸੇ ਚੀਜ਼ ਬਾਰੇ ਕੁਝ ਵੀ ਨਹੀਂ ਪਤਾ ਹੁੰਦਾ ਵੀ ਗੱਡੀ ਦੀ ਜੌਬ ਨੂੰ ਆਪਾਂ ਡਨ ਕਰਨ ਲੱਗੇ ਆ, ਸਾਡੇ ਕੋਲੇ ਕੀ ਨਿਕਲਦਾ, ਸਾਡੇ ਕੋਲੇ ਆ ਕੇ ਕੀ ਨਿਕਲਦਾ, ਕਿਉਂਕਿ ਪਤਾ ਹੀ ਨਹੀਂ ਹੁੰਦਾ ਕਸਟਮਰ ਨੂੰ ਆਪ ਨੂੰ ਖੁਦ ਨਹੀਂ ਪਤਾ ਵੀ ਮੇਰੀ ਗੱਡੀ 'ਚ ਪ੍ਰੋਬਲਮ ਕਿਹੜੀ ਹੈ। ਉਹਨੂੰ ਤਾਂ ਸਿਰਫ ਇੰਨਾ ਪਤਾ ਵੀ ਬਾਈ ਜੀ ਆਹ ਗੱਲ ਹੈ ਤੇ ਆਹ ਬਾਤ ਹੈ। ਜਿਵੇਂ ਬਾਈ ਜੀ ਉਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਇਕੱਲੀ ਇਹੀ ਪਤਾ ਸੀ ਇਹਨਾਂ ਨੂੰ ਵੀ ਬਾਈ ਜੀ ਸਾਡੀ ਤਾਂ ਨਾ ਫੁਚਕ ਫੁਚਕ ਦੀ ਆਵਾਜ਼ ਆਉਂਦੀ ਹੈ। ਉਹ ਫੁਚਕ ਫੁਚਕ ਦੀ ਆਵਾਜ਼ ਆ ਜਿਹੜੀ, ਉਹ ਕਿੱਥੋਂ ਤੱਕ ਕੰਮ ਕਰਨਾ ਪੈਂਦਾ, ਇਹ ਤੁਹਾਡੇ ਸਾਹਮਣੇ ਲੈ ਕੇ ਆਏ ਆਪਾਂ। ਵਨ ਬਾਈ ਵਨ ਇਹਦੀ ਸੈਲਫ ਦਾ ਕੰਮ ਹੋਣਾ ਦਿੱਤਾ ਹੋਇਆ, ਸਾਰੀਆਂ ਫਿਟਿੰਗਾਂ ਪ੍ਰੋਪਰ ਹੋ ਰਹੀਆਂ ਜਿਹੜੇ ਦਾ। ਹਾਂਜੀ ਦੋਸਤੋ, ਹੁਣ ਗੱਡੀ ਦੀ ਪਹਿਲਾਂ ਇੰਜਨ ਦੀ ਕੰਡੀਸ਼ਨ ਤੇ ਆਵਾਜ਼ ਸੁਣ ਲਓ। ਸੋ ਦੋਸਤੋ, ਜਿਹੜੇ ਇੰਜਨ ਦੀ ਇਹ ਕੰਡੀਸ਼ਨ ਸੀ, ਅਗਰ ਤੁਸੀਂ ਇਸ ਦੀ ਕੰਡੀਸ਼ਨ ਪਹਿਲਾਂ ਵਾਲੀ ਵੇਖੋਗੇ ਜਿਹਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮ ਹੈ, ਤੇ ਤੁਹਾਨੂੰ ਖੁਦ ਪਤਾ ਲੱਗੂਗਾ ਵੀ ਇਸ ਗੱਡੀ ਦੀ ਜੌਬ ਨੂੰ ਅਸੀਂ ਕਿਵੇਂ ਡਨ ਕੀਤਾ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ ਵੀਰ ਜੀ, ਜਿਹੜੀ ਤੁਸੀਂ ਕੱਲ ਗੱਡੀ ਛੱਡ ਕੇ ਗਏ ਸੀ, ਕੀ ਸ਼ਬਦਾਂ ਨਾਲ ਬਿਆਨ ਕਰਨਾ ਚਾਹੁੰਦੇ ਹੋ?
ਹਾਂਜੀ। ਹੁਣ ਤਾਂ ਬਹੁਤ ਲੁੱਕ ਦਾ ਫਰਕ ਪੈ ਗਿਆ ਜੀ।
ਹਾਂਜੀ ਭਾਜੀ, ਕੀ ਬਿਆਨ ਕਰਨਾ ਚਾਹੁੰਦੇ ਹੋ?
ਬਹੁਤ ਵਧੀਆ ਬਣ ਗਈ।
ਹੈਪੀ ਹੋ?
ਹੈਪੀ ਆ ਜੀ।
ਇਹਦੇ ਵਿੱਚ ਤੁਸੀਂ ਕੰਮ ਆਲਰੇਡੀ ਕਰਾਇਆ ਹੋਇਆ ਸੀਗਾ ਤੇ ਇੰਜੈਕਟਰਾਂ ਦੀ ਜਿਹੜੀ ਸਮੱਸਿਆ ਸੀ, ਡਬਲ ਡਬਲ ਵਾਸ਼ਲਾਂ ਸੀ। ਹੁਣ ਪਿਕਅਪ ਤੇ ਪਹਿਲਾਂ ਦੀ ਤੇ ਸਾਊਂਡ ਦੇ ਵਿੱਚ ਕੀ ਤੁਹਾਡਾ ਅੰਤਰ ਆਇਆ ਨਜ਼ਰ?
ਹਾਂ, ਬਹੁਤ ਫਰਕ ਪੈ ਗਿਆ ਜੀ, ਹੁਣ ਪੈ ਗਿਆ ਬਹੁਤ।
ਹੈਪੀ ਹੋ?
ਹੈਪੀ ਆ ਜੀ।
ਸੋ ਧੰਨਵਾਦ ਭਾਜੀ। ਦੋਸਤ ਦੀ ਜੋ ਕੰਡੀਸ਼ਨ ਅਸੀਂ ਕੀਤੀ ਹੈ ਨਾ, ਇਸ ਗੱਡੀ ਦੇ ਉੱਪਰ ਜੇ ਅਗਰ ਐਦਾਂ ਹੀ ਪਾਣੀ ਮਾਰੀਏ ਤੇ ਇੰਜੈਕਟਰ ਸ਼ਾਰਟ ਹੋਣ ਦੇ ਡਰ ਹੈ। ਠੀਕ ਹੈ, ਬੜਾ ਸੇਫਲੀ ਕੋਈ ਵੀ ਕੰਮ ਉਹਨੂੰ ਕੀਤਾ ਜਾਂਦਾ ਹੈਗਾ। ਸੋ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ। ਧੰਨਵਾਦ।